ਡਾਕਟਰ ਰਹਿਮਾਨ ਅਸਦ ਸਾਹਿਬ ਦੀ ਰਿਟਾਇਰਮੈਂਟ ਪਾਰਟੀ ਯਾਦਗਾਰੀ ਹੋ ਨਿਬੜੀ। ਇਸ ਰਿਟਾਇਰਮੈਂਟ ਪਾਰਟੀ ਦੇ ਵਿੱਚ malerkotla ਦੀਆਂ ਉੱਘੀਆਂ ਸ਼ਖਸੀਅਤਾਂ ਨੇ ਆਪਣੀ ਹਾਜ਼ਰੀ ਲਗਵਾਈ, ਜਿਨ੍ਹਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਐਮਐਲਏ malerkotla ਜਨਾਬ ਜਮੀਲੁਰ ਰਹਿਮਾਨ ਸਾਹਿਬ ਅਤੇ ਸ਼ਹਿਰ ਦੇ ਮਸ਼ਹੂਰ ਡਾਕਟਰਸ ਹਾਜ਼ਰ ਰਹੇ। Recent Times ਦੇ ਨਾਲ ਵਿਸ਼ੇਸ਼ ਗੱਲਬਾਤ ਕਰਦਿਆਂ ਸ਼੍ਰੀ ਅਬਦੁਲ ਸੱਤਾਰ ਨੇ ਕਿਹਾ ਕਿ ਡਾਕਟਰ ਰਹਿਮਾਨ ਸਾਹਿਬ ਦੀ ਸਾਰੀ ਸਰਵਿਸ ਬਿਹਤਰੀਨ ਅਤੇ ਬੇਦਾਗ ਰਹੀ ਹੈ। ਉਹਨਾਂ ਕਿਹਾ ਕਿ ਉਹ ਕਾਮਨਾ ਕਰਦੇ ਹਨ ਕਿ ਡਾਕਟਰ ਸਾਹਿਬ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਵੀ ਕਾਮਯਾਬ ਹੋਣ ਅਤੇ ਰਿਟਾਇਰਮੈਂਟ ਤੋਂ ਬਾਅਦ ਚੰਗੀ ਜ਼ਿੰਦਗੀ ਬਤੀਤ ਕਰਨ। ਇਸ ਮੌਕੇ ਡਾਕਟਰ ਰਹਿਮਾਨ ਅਸਦ ਨੇ ਆਏ ਪਤਵੰਤਿਆਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਕਲੀਨਿਕ ਸ਼ੁਰੂ ਕਰਨਗੇ ਅਤੇ ਲੋਕਾਂ ਦੀ ਸੇਵਾ ਜਾਰੀ ਰੱਖਣਗੇ।
ਡਾਕਟਰ ਰਹਿਮਾਨ ਮੈਡੀਕਲ ਫੀਲਡ ਦੇ ਵਿੱਚ ਸ਼ਹਿਰ ਦੇ ਲਈ ਇੱਕ ਬਹੁਤ ਵੱਡਾ ਨਾਮ ਹਨ। ਅੱਜ ਉਹਨਾਂ ਦੀ ਰਿਟਾਇਰਮੈਂਟ ਪਾਰਟੀ ਹੈ ਔਰ ਤੀਹ ਸਾਲ ਦੀ ਪਾਕ ਸਰਵਿਸ ਤੋਂ ਬਾਅਦ ਬਗੈਰ ਕਿਸੇ ਸਟਿਗਮਾ ਸਟਿਗਮਾ ਤੋਂ ਬ- ਬਗੈਰ ਅੱਜ ਉਹ ਇੱਥੇ ਰਿਟਾਇਰ ਹੋਏ ਹਨ। ਉਹਨਾਂ ਦੀ ਰਿਟਾਇਰਮੈਂਟ ਪਾਰਟੀ ਦੇ ਲਈ ਜੋ ਦੋਸਤਾਂ ਵੱਲੋਂ ਤੇ ਉਹਨਾਂ ਦੇ ਫੈਮਿਲੀ ਮੈਂਬਰਸ ਵੱਲੋਂ ਜੁਆਇੰਟਲੀ ਮਤਲਬ ਆਰਗੇਨਾਈਜ਼ ਕੀਤੀ ਗਈ ਹੈ, ਉਹਨਾਂ ਦੇ ਆਨਰ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ ਔਰ ਪੰਜਾਬ ਦੇ ਵੱਖੋ ਵੱਖ ਸ਼ਹਿਰਾਂ ਦੇ ਵਿੱਚੋਂ ਮੈਡੀਕਲ ਫੀਲਡ ਦੇ ਨਾਲ ਸੰਬੰਧਿਤ ਜਿੰਨੇ ਵੀ ਡਾਕਟਰਸ ਹਨ, ਉਹਨਾਂ ਦੇ ਡਿਪਾਰਟਮੈਂਟ ਦੇ ਬੰਦੇ ਹਨ, ਉਹ ਇੱਥੇ ਉਹਨਾਂ ਨੂੰ ਵਧਾਈ ਦੇਣ ਵਾਸਤੇ ਤੇ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਹਨ, ਖਿਦਮਤ ਹਨ ਉਹਨਾਂ ਦੀਆਂ ਮੈਡੀਕਲ ਫੀਲਡ ਦੇ ਵਿੱਚ, ਉਹਨਾਂ ਨੂੰ ਅਮ, ਅ, ਸਲਾਮ ਕਰਨ ਦੇ ਲਈ ਇੱਥੇ ਪੇਸ਼ ਹੋਏ ਹਨ।
ਬਾਕੀ ਅਹ, ਤੁਸੀਂ ਬੜਾ ਕਲੋਜ਼ ਰਹੇ ਹੋ ਡਾਕਟਰ ਸਾਹਿਬ ਦੇ, ਕਿਵੇਂ ਲੱਗੀ ਇਹਨਾਂ ਦੀ ਸਰਵਿਸ? ਹਮੇਸ਼ਾ ਮਤਲਬ ਦੇਖਿਆ ਤੁਸੀਂ ਕਲੋਜ਼ਲੀ ਇਹਨਾਂ ਨੂੰ?
ਡਾਕਟਰ ਸਾਹਿਬ ਦੇ- ਦੀ ਜਿਹੜੀ ਜੋ ਤਬੀਅਤ ਹੈ, ਅ, ਉਹਨਾਂ ਦੇ ਲਹਿਜੇ ਦੇ ਵਿੱਚ ਬਹੁਤ ਨਰਮੀ ਹੈ ਔਰ ਹੱਥ ਦੇ ਵਿੱਚ ਅੱਲਾਹ ਤਾਲਾ ਨੇ ਬਹੁਤ ਸ਼ਿਫਾ ਦਿੱਤੀ ਹੈ ਔਰ ਅ, ਔਰ ਤਸੱਲੀ ਦਿੱਤੀ ਹੈ। ਪੇਸ਼ੈਂਟ ਨੂੰ ਤਸੱਲੀ ਦੇ ਨਾਲ ਜੋ ਉਹ ਸ਼ਿਫਾ ਦਿੰਦੇ ਹਨ ਨਾ ਜੀ, ਉਹ ਬਹੁਤ ਵੱਡਾ ਦੇਣ ਹੈ ਉਹਨਾਂ ਦਾ। ਔਰ ਅੱਜ ਇੱਥੇ ਅ, ਇਕੱਲੇ ਦੋਸਤ ਹੀ, ਉਹਨਾਂ ਦੇ ਫੈਮਿਲੀ ਮੈਂਬਰਸ ਨਹੀਂ, ਅੱਜ ਕੁਝ ਪੇਸ਼ੈਂਟਸ ਵੀ ਹਨ ਜਿਹੜੇ ਉਹਨਾਂ ਨੂੰ ਅ, ਜਿਹੜੇ ਉਹਨਾਂ ਦੇ ਹੱਥੋਂ ਸ਼ਿਫਾ ਹਾਸਲ ਕਰਕੇ ਅੱਜ ਉਹਨਾਂ ਦੀਆਂ ਦੇ ਲਈ ਅਗਲੀ ਜ਼ਿੰਦਗੀ ਵਾਸਤੇ ਦੁਆਵਾਂ ਦੇ ਲਈ ਇਕੱਠੇ ਹੋਏ ਹਨ ਇੱਥੇ। ਤੇ ਅਸੀਂ ਵੀ ਦੁਆ ਕਰਦੇ ਹਾਂ ਕਿ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਆਪਣੀ ਜ਼ਿੰਦਗੀ ਇੱਕ ਸਮਾਜ ਨੂੰ ਸਮਰਪਿਤ ਕੀਤੀ ਹੈ, ਇੱਕ ਆਪਣੀਆਂ ਖਿਦਮਤਾਂ ਦੇ ਨਾਲ ਗੁਜ਼ਾਰੀ ਹੈ, ਇਸੇ ਤਰ੍ਹਾਂ ਅਸੀਂ ਦੁਆ ਕਰਦੇ ਹਾਂ ਕਿ ਆਉਣ ਵਾਲਾ ਜਿਹੜਾ ਸ- ਵਕਤ ਹੈ ਉਹ ਵੀ ਇਹਨਾਂ ਵਾਸਤੇ ਖੁਸ਼ੀਆਂ ਭਰਿਆ ਹੋਵੇ। ਔਰ ਇਹਨਾਂ ਦੇ ਦੋਨੋਂ ਬੱਚੇ ਆਲਰੇਡੀ ਐਮਬੀਬੀਐਸ ਕਰ ਚੁੱਕੇ ਹਨ। ਇੱਕ ਬੇਟੀ ਆਮ ਆਦਮੀ ਕਲੀਨਿਕ ਦੇ ਵਿੱਚ ਮੈਡੀਕਲ ਆਫੀਸਰ ਹੈ ਤੇ ਬੇਟਾ ਇੰਟਰਨਸ਼ਿਪ ਕਰ ਰਿਹਾ ਹੈ। ਅਸੀਂ ਦੁਆ ਕਰਦੇ ਹਾਂ ਕਿ ਜਿਸ ਤਰ੍ਹਾਂ ਦੀ ਸਫੈਦ ਚਾਦਰ ਲੈ ਕੇ ਇਹ ਸਰਵਿਸ ਮੁਕੰਮਲ ਕੀਤੀ ਹੈ ਡਾਕਟਰ ਸਾਹਿਬ ਨੇ, ਉਹ ਬੱਚੇ ਵੀ ਸਮਾਜ ਦੇ ਵਿੱਚ ਅੱਗੇ ਆਉਣ, ਆਪਣੇ ਪੰਜਾਬ ਨੂੰ, ਆਪਣੀ ਗਵਰਨਮੈਂਟ ਨੂੰ ਸਰਵ ਕਰਨ ਤੇ ਉਸੇ ਪਾਕੀਜ਼ਗੀ ਨਾਲ ਸਰਵਿਸ ਤੋਂ ਰਿਟਾਇਰ ਹੋਣ।
ਡਾਕਟਰ ਸਾਹਿਬ, ਅੱਜ ਰਿਟਾਇਰਮੈਂਟ ਪਾਰਟੀ ਹੈ ਡਾਕਟਰ ਰਹਿਮਾਨ ਅਸਦ ਸਾਹਿਬ ਦੀ, ਕੀ ਕਹੋਗੇ ਉਹਨਾਂ ਦੇ ਬਾਰੇ? ਕਾਫੀ ਕਲੋਜ਼ ਰਹੇ ਤੁਸੀਂ ਉਹਨਾਂ ਦੇ।
ਡਾਕਟਰ ਰਹਿਮਾਨ ਸਾਹਿਬ ਨਾਲ ਮੇਰੀ ਦੋਸਤੀ ਜਦੋਂ ਇਹ ਮਲੇਰਕੋਟਲੇ ਡਿਸਪੈਂਸਰੀ ਦੇ ਵਿੱਚ ਡਾਕਟਰ ਸੀ, ਉਦੋਂ ਦੀ ਹੈ। ਤੇ ਮੈਂ ਇਹਨਾਂ ਕੋਲ ਇੱਕ ਦਿਨ ਪਹਿਲਾਂ ਖੁਦ ਹੀ ਦਵਾਈ ਲੈਣ ਗਿਆ ਸੀ ਤੇ ਉਸ ਟਾਈਮ ਮੈਂ ਜਦੋਂ ਦੇਖਿਆ ਇਹਨਾਂ ਦਾ ਰਜਿਸਟਰ ਤਾਂ ਤਿੰਨ ਸੌ ਪੇਸ਼ੈਂਟ ਦੇਖ ਚੁੱਕੇ ਸੀ। ਤੇ ਮੈਂ ਉੱਥੋਂ ਵਾਪਸ ਆਉਣ ਲੱਗਿਆ, ਇਹਨਾਂ ਨੇ ਫਾਰਮਾਸਿਸਟ ਨੂੰ ਭੇਜ ਕੇ ਬੁਲਾਇਆ, ਕਹਿੰਦਾ ਕੀ ਗੱਲ, ਵਾਪਸ ਚਲੇ ਗਏ? ਮੈਂ ਜੀ ਇਸ ਟਾਈਮ ਤਾਂ ਤੁਹਾਨੂੰ ਖੁਦ ਦਵਾਈ ਦੀ ਲੋੜ ਹੈ। ਵੀ ਇੰਨਾ ਇਹਨਾਂ ਨੇ ਜਨੂਨ ਨਾਲ ਕੰਮ ਕਰਿਆ ਆਪਣੀ ਜੌਬ ਦੇ ਵਿੱਚ। ਉਸ ਤੋਂ ਬਾਅਦ ਸਾਡੀ ਦੋਸਤੀ ਵੀ, ਫਿਰ ਅਸੀਂ ਆ ਕੋਵਿਡ ਵੇਲੇ ਅਰਸੈਨਿਕਲ ਤੀਹ ਮੈਡੀਸਿਨ ਵੰਡੀ ਅਸੀਂ ਇਕੱਠੇ। ਤਿੰਨ ਮਹੀਨੇ ਦੇ ਕਰੀਬ ਇਹ ਮੇਰੇ ਖਿਆਲ ਚ ਵਿੱਚ ਰਾਤ ਨੂੰ ਵੀ ਤਾਂ ਸੋਏ ਨਹੀਂ ਹੈਗੇ ਕਰੋਨਾ ਵੇਲੇ। ਸਵੇਰੇ ਤਿੰਨ ਵਜੇ ਤੋਂ ਰੋਸਟਰ ਬਣਾਉਣ ਲੱਗੇ ਨਾ, ਰਾਤ ਨੂੰ ਦਵਾਈ ਸਾਡੇ ਨਾਲ ਤਿਆਰ ਕਰਾਉਣੀ ਤੇ ਬਹੁਤ ਹੀ ਜ਼ਿਆਦਾ ਖਿਦਮਤ ਦੇ ਵਿੱਚ ਸਾਰੇ ਪੱਲਿਓਂ। ਕਈ ਵਾਰੀ ਮਤਲਬ ਦੱਸਣਾ ਇਹਨਾਂ ਨੇ ਵੀ ਹੋਮਿਓਪੈਥਿਕ ਵੱਲ ਧਿਆਨ ਥੋੜ੍ਹਾ ਜਿਹਾ ਘੱਟ ਸੀਗਾ ਸਰਕਾਰ ਦਾ, ਆਪਦੇ ਵੱਲੋਂ ਇਹਨਾਂ ਨੇ ਖੁਦ ਸ਼ੀਸ਼ੀਆਂ, ਗੋਲੀਆਂ, ਆਪਦੇ ਦਵਾਈ ਆਪ ਖੁਦ ਪਰਚੇਜ਼ ਕਰ ਕਰਕੇ ਇਹਨਾਂ ਨੇ ਜੌਬ ਆਪਣੀ ਪੂਰੀ ਕਰੀ ਹੈ ਤੇ ਸੇਵਾ ਦਾ ਬਹੁਤ ਹੀ ਜ਼ਿਆਦਾ ਜਨੂਨ ਸੀ। ਕਿੰਨੇ ਪੇਸ਼ੈਂਟ ਇਹਨਾਂ ਕੋਲੇ ਭੇਜਣੇ, ਕਦੇ ਕਦੇ ਵੀ ਭਾਜੀ ਦੇਖਣਾ, ਕਦੇ ਕੋਈ ਪੈਸੇ ਦਾ ਕੋਈ ਲਾਲਚ ਨਹੀਂ, ਜਮੀ ਫ੍ਰੀ ਸੇਵਾ। ਬਹੁਤ ਜ਼ਿਆਦਾ ਜਨੂਨ ਇਹਨਾਂ ਨੇ ਆਪਣੀ ਜਿਹੜੀ ਕਰੀ ਹੈ ਡਿਊਟੀ। ਬਹੁਤ ਖੁਸ਼ੀ ਦੀ ਗੱਲ ਹੈ ਵੀ ਇਹੋ ਜਿਹੇ ਆਫੀਸਰ ਹੋਣੇ ਚਾਹੀਦੇ ਨੇ।
ਰਿਟਾਇਰਮੈਂਟ ਤੋਂ ਬਾਅਦ ਇੱਕ ਨਵੀਂ ਜ਼ਿੰਦਗੀ ਸ਼ੁਰੂ ਹੁੰਦੀ ਹੈ ਜੀ ਬੰਦੇ ਦੀ, ਇਹਨਾਂ ਨੂੰ ਕੀ ਸ਼ੁਭਕਾਮਨਾਵਾਂ ਦੇਣਾ ਚਾਹੋਗੇ?
ਸ਼ੁਭ ਕਾਮਨਾ ਤਾਂ ਇਹ ਹੈ ਵੀ ਰੱਬ ਇਹਨਾਂ ਨੂੰ ਪਹਿਲਾਂ ਤਾਂ ਇਹਨਾਂ ਨੂੰ ਤੰਦਰੁਸਤੀ ਦੇਵੇ, ਜਿੰਨਾ ਇਹਨਾਂ ਨੂੰ ਜਨੂਨ ਹੈ। ਪਹਿਲਾਂ ਤਾਂ ਇਹ ਆਪਦਾ ਖਿਆਲ ਕਰਨ, ਆਪਣੀ ਸਿਹਤ ਤੰਦਰੁਸਤ ਕਰਨ ਵਧੀਆ, ਤਾਂ ਹੀ ਲੋਕਾਂ ਨੂੰ ਸੇਵਾ ਦੇਣਗੇ। ਜਨੂਨ ਤਾਂ ਇਹਨਾਂ ਦੇ ਅੰਦਰ ਆਪਣੇ ਆਪ ਹੈਗਾ ਹੀ ਹੈ ਸੇਵਾ ਕਰਨ ਦਾ ਜੋਸ਼, ਬਸ ਉਹ ਕਰਦੇ ਰਹਿਣਗੇ ਇਨਸ਼ਾਅੱਲਾ। ਦੇਖ ਲਿਓ ਤੁਸੀਂ, ਲੋਕਾਂ ਨੂੰ ਖੁਸ਼ ਖੁਸ਼ਖਬਰੀ ਦੇਣਗੇ ਲੋਕ ਇਹਨਾਂ ਤੋਂ ਮੈਡੀਸਿਨ ਲੈ ਕੇ ਸੇਵਾ ਕਰ- ਕਰੋਗੇ।
ਰਹਿਮਾਨ ਅਸਦ ਜਿਹੜੀ ਜਿਹੜੀ ਹੋਮਿਓਪੈਥਿਕ ਡਿਪਾਰਟਮੈਂਟ ਦੀ ਲਾਈਫ ਦਾ ਕਹਿ ਲਓ, ਹੋਮਿਓਪੈਥਿਕ ਡਾਕਟਰ ਦੀ ਸ਼ੁਰੂਆਤ ਹੋਈ ਹੈ, ਇਹਨੇ ਇੰਟਰਨਸ਼ਿਪ ਵੀ ਮੇਰੇ ਕੋਲ ਕੀਤੀ ਹੈ। ਜਦੋਂ ਮੈਂ ਪੜ੍ਹ ਕੇ ਆਇਆ, ਮੇਰੇ ਕੋਲ ਇੰਟਰਨਸ਼ਿਪ ਕੀਤੀ, ਮੇਰੇ ਤੋਂ ਹੀ ਅਪਾਇੰਟਮੈਂਟ ਹੋਈ ਗਵਰਨਮੈਂਟ ਸਰਵਿਸ ਤੇ ਮੇਰੇ ਅੰਡਰ ਹੀ ਕੰਮ ਕੀਤਾ, ਮੇਰੀ ਜਗ੍ਹਾ ਤੇ ਹੀ ਕੰਮ ਕੀਤਾ।
ਜੀ ਸਰ, ਐਜ਼ ਅ ਪਰਸਨੈਲਿਟੀ ਕਿਵੇਂ ਕਿਵੇਂ ਲੱਗਿਆ ਤੁਹਾਨੂੰ ਰਹਿਮਾਨ ਸਾਹਿਬ?
He is the best person. ਅੱਛਾ ਨੀਅਤ ਸੀ, ਇਹਦੇ ਬੱਚੇ ਵੀ ਅੱਛੇ ਸੈਟਲ ਹੋ ਗਏ, ਆਪ ਵੀ ਅੱਛਾ ਸੈਟਲ ਹੋਇਆ। ਲਾਈਫ ਦੇ ਵਿੱਚ ਇਹਨੇ ਅੱਛੇ ਕੰਮ ਕੀਤੇ, ਆਪਣਾ ਨਾਮ ਬਣਾਇਆ ਡਿਪਾਰਟਮੈਂਟ ਵਿੱਚ, ਠੀਕ ਹੈ। ਮੇਰੇ ਅੰਡਰ ਹੀ ਕੰਮ ਕੀਤਾ ਬੜੀ ਦੇਰ, ਮੈਨੂੰ ਪਤਾ ਇਹਦੀ ਵਰਕਿੰਗ the. Is a best.
ਇਹਨਾਂ ਨੇ ਹੁਣ ਰਿਟਾਇਰਮੈਂਟ ਹੋ ਗਈ, ਕੀ ਸ਼ੁਭਕਾਮਨਾਵਾਂ ਦੋਗੇ?
ਮੈਂ ਸ਼ੁਭਕਾਮਨਾ ਇਹ ਦੇਂਗਾ ਵੀ ਜੋ ਸਾਡਾ ਪੇਸ਼ਾ ਹੈ, ਲੋਕਾਂ ਪ੍ਰਤੀ ਅਜੇ ਵੀ ਸਿੰਸੀਅਰ ਹੋ ਕੇ ਕੰਮ ਕਰੀਏ, ਵੀ ਇਹ ਨਹੀਂ ਸਾਨੂੰ ਤਨਖਾਹ ਨਹੀਂ ਮਿਲੀ, ਅਸੀਂ ਨਹੀਂ ਕਰਨਾ, ਠੀਕ ਹੈ। ਮਤਲਬ ਫਾਰ ਪਬਲਿਕ ਅਸੀਂ ਉਹਨਾਂ ਦੀ ਜੋ ਕੁਝ ਸਾਨੂੰ ਰੱਬ ਨੇ ਹਿੰਮਤ ਦਿੱਤੀ ਹੈ ਜਾਂ ਨਾਲੇਜ ਦਿੱਤੀ ਹੈ, ਉਹ ਵਰਤ ਕੇ ਅਸੀਂ ਪਬਲਿਕ ਦੀ ਸੇਵਾ ਕਰੀਏ।
Thank you.
ਡਾਕਟਰ ਰਹਿਮਾਨ ਅਸਦ ਸਾਡੇ ਕੰਬੋ ਇਸਲਾਮੀਆ ਕੰਬੋਜ ਸਕੂਲ ਦੇ ਫਸਟ ਕਲਾਸ ਤੋਂ ਸਾਡੇ ਕਲਾਸ ਫੈਲੋ ਨੇ। ਅਸੀਂ ਇਕੱਠੇ ਮੈਟ੍ਰਿਕ ਪਾਸ ਕੀਤੀ। ਉਸ ਤੋਂ ਬਾਅਦ ਅਸੀਂ ਇਕੱਠੇ ਪ੍ਰੀ ਮੈਡੀਕਲ ਹੁੰਦੀ ਸੀ ਉਦੋਂ ਤਾਂ, ਜੋ ਅੱਜ ਪਲੱਸ ਵਨ ਪਲੱਸ ਟੂ ਹੈ, ਉਦੋਂ ਪ੍ਰੀ ਮੈਡੀਕਲ, ਪ੍ਰੀ ਯੂਨੀਵਰਸਿਟੀ ਹੁੰਦੇ ਸੀ। ਅਸੀਂ ਉਦੋਂ ਤੱਕ ਅਸੀਂ ਇਕੱਠੇ ਇੱਕੋ ਹੀ ਕਲਾਸ ਦੇ ਵਿੱਚ ਰਹੇ ਤੇ ਮੈਂ ਮਤਲਬ ਬਚਪਨ ਤੋਂ ਹੀ ਅਸੀਂ ਇੱਕ ਦੂਸਰੇ ਨੂੰ ਜਾਣਦੇ ਹਾਂ ਤੇ ਅੱਜ ਵੀ ਅਸੀਂ ਇਕੱਠੇ ਹੀ ਹਾਂ। ਔਰ ਅੱਲਾ ਅੱਲਾ ਦਾ ਸ਼ੁਕਰ ਹੈ ਕਿ ਸਾਡੇ ਵਿੱਚ ਇੱਕੋ ਹੀ ਵੀ ਦਿਨ ਇਸ ਤਰ੍ਹਾਂ ਦਾ ਨਹੀਂ ਆਇਆ ਕਿ ਸਾਡੇ 'ਚ ਕਦੇ ਕੋਈ ਤਨਾਜ਼ਾ ਪੈਦਾ ਹੋਇਆ ਹੋਵੇ, ਕਿਉਂਕਿ ਡਾਕਟਰ ਸਾਹਿਬ ਦੀ ਨੇਚਰ ਸਾਡੀ ਤਰ੍ਹਾਂ ਬਹੁਤ ਹੀ ਸੌਫਟ ਨੇਚਰ ਦੇ ਮਾਲਕ ਨੇ ਔਰ ਆਪਣੇ ਪ੍ਰੋਫੈਸ਼ਨ ਪ੍ਰਤੀ he is very honest to his duties। ਹਮੇਸ਼ਾ ਇਮਾਨਦਾਰੀ ਦੇ ਨਾਲ ਉਹਨਾਂ ਨੇ ਕੰਮ ਕੀਤਾ ਹੈ ਔਰ ਇੱਕ ਬਹੁਤ ਹੀ ਮਿਹਨਤ ਦੇ ਨਾਲ malerkotla ਦੇ ਵਿੱਚ ਅਗਰ ਜੇ ਅਸੀਂ ਮੈਂ ਜ਼ਿਕਰ ਕਰਨਾ ਚਾਹਾਂਵਾ ਤਾਂ ਸ਼ਾਇਦ ਮੈਂ ਠੀਕ ਹੀ ਹੋਵਾਂਗਾ, ਗਲਤ ਨਹੀਂ ਹੋਵਾਂਗਾ ਕਿ malerkotla ਵੀ ਜੇ ਕੋਈ ਹੋਮਿਓਪੈਥੀ ਨੂੰ ਜਾਣਨ ਲੱਗਿਆ ਜਾਂ ਹੋਮਿਓਪੈਥੀ ਦੇ ਵਿੱਚ ਲੋਕਾਂ ਦਾ ਇੰਟਰਸਟ ਵਧਿਆ, ਜਦੋਂ ਇਹਨਾਂ ਦੀ ਡ- ਇੱਥੇ malerkotla ਟਰਾਂਸਫਰ ਹੋ ਗਈ, ਕਲੱਬ ਚੌਂਕ ਦੇ ਵਿੱਚ ਜਿਹੜੀ ਡਿਸਪੈਂਸਰੀ ਸੀ, ਉਸ ਤੋਂ ਬਾਅਦ ਹੀ malerkotla ਦੇ ਵਿੱਚ ਹੋਮਿਓਪੈਥੀ ਜਿਹੜੀ ਹੈਗੀ ਹੈ ਟਰੀਟਮੈਂਟ ਲੋਕਪ੍ਰਿਯ ਹੋਈ ਹੈ। ਮੈਂ ਇਸ ਦੇ ਲਈ ਡਾਕਟਰ ਸਾਹਿਬ ਰਹਿਮਾਨ ਅਸਦ ਨੂੰ ਇਸ ਦੇ ਲਈ ਬਹੁਤ ਜ਼ਿਆਦਾ ਮੁਬਾਰਕਬਾਦ ਦਿੰਦਾ ਹਾਂ ਕਿ ਉਹਨਾਂ ਨੇ ਇਸ ਪ੍ਰੋਫੈਸ਼ਨ ਨੂੰ malerkotla ਦੇ ਵਿੱਚ ਹੀ ਨਹੀਂ ਸਗੋਂ ਪੂਰੇ ਪੰਜਾਬ ਦੇ ਵਿੱਚ ਬੁਲੰਦੀਆਂ ਤੇ ਪਹੁੰਚਾਇਆ। ਤੇ ਇਹਨਾਂ ਨੂੰ, ਡਾਕਟਰ ਸਾਹਿਬ ਨੂੰ ਇੱਕ ਹੋਰ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਆਪਣੀ ਸਾਰੀ ਜੌਬ ਜਿਹੜੀ ਹੈਗੀ ਇੱਕ ਵਾਈਟ ਬਹੁਤ ਹੀ ਵਾਈਟ ਕਾਲਰ ਦੇ ਨਾਲ ਵਾਈਟ ਕਾਲਰ ਦੇ ਨਾਲ ਪੂਰੀ ਇਮਾਨਦਾਰੀ ਦੇ ਨਾਲ ਆਪਣਾ ਟਾਈਮ ਸਫ਼ਰ ਤੈਅ ਕੀਤਾ ਹੈ। Once again I congratulate him. Thank you.
Sir, ਅੱਜ ਮੇਰੀ ਰਿਟਾਇਰਮੈਂਟ ਦਾ ਪ੍ਰੋਗਰਾਮ ਹੈ। ਛੋਟੀ ਜਿਹੀ ਪਾਰਟੀ ਰੱਖੀ ਹੈ, ਜਿਹਦੇ ਵਿੱਚ ਮੈਂ ਆਪਣੇ ਸਟਾਫ ਨੂੰ, ਮੇਰੇ ਦੋਸਤਾਂ ਨੂੰ, ਮੇਰੇ ਰਿਸ਼ਤੇਦਾਰਾਂ ਨੂੰ ਇਨਵਾਈਟ ਕਰਿਆ ਸੀ। ਮੈਂ ਸਾਰਿਆਂ ਦਾ ਸ਼ੁਕਰੀਆ ਅਦਾ ਕਰਦਾ ਹਾਂ। ਇਸ ਇਵੈਂਟ ਨੂੰ ਬਹੁਤ ਖੂਬਸੂਰਤ ਬਣਾਤਾ ਉਹਨਾਂ ਨੇ ਤੇ ਮੈਂ ਆਪਣੀ ਰਿਟਾਇਰਮੈਂਟ ਦੇ ਉੱਪਰ ਰਿਲੈਕਸ ਫੀਲ ਕਰ ਰਿਹਾ। ਤੀਹ ਸਾਲ ਦੋ ਮਹੀਨੇ ਦਸ ਦਿਨ ਮੈਂਨੇ ਸਰਵਿਸ ਪ੍ਰੋਵਾਈਡ ਕੀਤੀ, ਲੋਕ ਸੇਵਾ ਕੀਤੀ। ਹੁਣ ਮੈਂ ਰਿਟਾਇਰਮੈਂਟ ਤੋਂ ਬਾਅਦ ਆਪਣਾ ਪ੍ਰਾਈਵੇਟ ਕਲੀਨਿਕ ਸ਼ੁਰੂ ਕੀਤਾ ਹੈ ਅਸਦ ਹੈਲਥ ਸੈਂਟਰ ਦੇ ਨਾਮ ਤੇ, ਅ, ਜਿੱਥੇ ਵੀ ਮੈਂ ਲੋਕਾਂ ਦੀ ਸੇਵਾ ਕਰਾਂਗਾ।
ਜੀ ਮੈਮ, ਕੀ ਕਹੋਗੇ ਅੱਜ ਦੇ ਦਿਨ ਬਾਰੇ?
ਅਹ ਮੈਂ ਆਪਣੇ ਹਸਬੈਂਡ ਦੇ ਲਈ ਇੱਕ ਤਾਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਇਹਨਾਂ ਨੇ ਆਪਣੀ ਪੂਰੀ ਸਰਵਿਸ ਬਹੁਤ ਹੀ ਇਮਾਨਦਾਰੀ, ਬਹੁਤ ਓਨੈਸਟੀ, ਬਹੁਤ ਲਗਨ, ਡੈਡੀਕੇਸ਼ਨ ਦੇ ਨਾਲ ਕੀਤੀ ਹੈ। ਸੱਚ ਪੁੱਛੋ ਤਾਂ ਜੋ ਮੈਂ ਅੱਜ ਜੌਬ ਕਰ ਰਹੀ ਹਾਂ, ਜੋ ਮੇਰੀ ਜੌਬ ਕਰਨ ਦਾ ਤਰੀਕਾ ਹੈ, ਜੇ ਮੈਂ ਉਹਦੇ 'ਚ ਕੁਝ ਕਰ ਪਾ ਰਹੀ ਹਾਂ ਤਾਂ ਉਹ ਇਹਨਾਂ ਦੀ ਹੀ ਗਾਈਡੈਂਸ ਦੇ ਨਾਲ ਹੈ। ਇਹਨਾਂ ਨੂੰ ਜਦ ਮੈਂ ਦੇਖਦੀ ਸੀਗੀ ਕਿ ਆਪਣੀ ਸਰਵਿਸ ਜਿਹੜੀ ਹੈਗੀ ਹੈ ਬਹੁਤ ਇਮਾਨਦਾਰੀ ਨਾਲ, ਲਗਨ ਨਾਲ ਕਰ ਰਹੇ ਨੇ, ਤੇ ਉਹਦਾ ਇਹਨਾਂ ਨੂੰ ਫਲ ਵੀ ਮਿਲਦਾ ਹੈ ਲੋਕਾਂ ਦੀਆਂ ਦੁਆਵਾਂ ਦੇ ਰੂਪ ਦੇ ਵਿੱਚ। ਤੇ ਮੈਂ ਵੀ ਇਹੀ ਚਾਹੂੰਗੀ ਕਿ ਮੈਂ ਵੀ ਜਿੰਨਾ ਟਾਈਮ ਸਰਵਿਸ ਕਰਾਂ, ਲੋਕਾਂ ਦੀ ਸੇਵਾ ਕਰਾਂ ਔਰ ਦੁਆਵਾਂ ਲਵਾਂ ਉਹਨਾਂ ਦੀ। Thank you.